ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਫਰੈਂਡ, ਸਵਾਗਤ ਹੈ ਤੁਹਾਡਾ ਦਲਜੀਤ ਐਂਡ ਕੁਕਿੰਗ vlog ਵਿੱਚ। ਫਰੈਂਡ, ਅੱਜ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਕਰੇਲਿਆਂ ਦੀ recipe. ਜੇ ਤੁਹਾਨੂੰ ਵੀ ਕਰੇਲੇ ਬਣਾਉਣੇ ਔਖੇ ਲੱਗਦੇ ਨੇ, ਮੁਸ਼ਕਲ ਕੰਮ ਲੱਗਦਾ, ਤੇ ਇਹ ਬਹੁਤ ਹੀ ਆਸਾਨ ਤੇ ਸਰਲ ਤਰੀਕੇ ਨਾਲ ਅੱਜ ਅਸੀਂ ਬਣਾਵਾਂਗੇ ਕਰੇਲੇ। ਤੇ ਵੀਡੀਓ ਫੁੱਲ ਵਾਚ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਫਰੈਂਡ, ਇੱਧਰ ਅਸੀਂ ਸ਼ੁਰੂ ਕਰਦੇ ਹਾਂ ਹੁਣ recipe. ਪਹਿਲਾਂ ਅਸੀਂ ਫਰੈਂਡ ਕਰੇਲਿਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤਾਂ ਇਹਨੂੰ ਅਸੀਂ ਧੋ ਲਵਾਂਗੇ। ਇਹ ਵੀ ਬੜਾ ਡਿਫੀਕਲਟ ਜਿਹਾ ਕੰਮ ਹੁੰਦਾ ਇਹਨੂੰ ਛਿੱਲਣਾ, ਟਾਈਮ ਬੜਾ ਲੱਗਦਾ ਹੈ। ਕਈ ਲੋਕ ਤੇ ਸਵੇਰੇ ਹੀ ਛਿੱਲ ਕੇ ਟਾਈਮ ਨਾਲ ਤੇ ਨਮਕ ਲਾ ਕੇ ਧੁੱਪੇ ਰੱਖ ਦਿੰਦੇ ਨੇ, ਪਰ ਅਸੀਂ ਉਦੋਂ ਹੀ ਛਿੱਲ ਕੇ ਇਹਨੂੰ ਉਦੋਂ ਹੀ ਬਣਾਵਾਂਗੇ। ਤੇ ਫੁੱਲ ਵੀਡੀਓ ਦੇਖਿਓ। ਇੱਧਰ ਫਰੈਂਡ ਅਸੀਂ ਕਰੇਲੇ ਲਏ ਛਿੱਲ। ਹੁਣ ਫਰੈਂਡ ਇਸ ਨੂੰ ਅਸੀਂ ਨਾ ਚੰਗੀ ਤਰ੍ਹਾਂ ਧੋ ਲਿਆ ਏ। ਧੋ ਕੇ ਤੇ ਹੁਣ ਇੱਥੇ ਅਸੀਂ ਕਰਾਂਗੇ ਇਹਨੂੰ ਕੱਟ, ਇਹਨਾਂ ਨਾ ਵਿਚਕਾਰੋਂ ਕੱਟ ਕਰ ਦਵਾਂਗੇ। ਇਹਦੇ ਵਿੱਚ ਲਾ ਦਾਂਗੇ ਨਮਕ, ਜਿਸ ਨਾਲ ਸਾਡੇ ਕਰੇਲੇ ਕਦੇ ਵੀ ਕੌੜੇ ਨਹੀਂ ਬਣਨਗੇ ਤੇ ਸਵਾਦ ਵੀ ਬਹੁਤ ਜ਼ਿਆਦਾ ਬਣਨਗੇ। ਇੱਥੇ ਨਮਕ ਰੱਖ ਲਿਆ ਮੈਂ। ਹੁਣ ਇਸ ਤਰ੍ਹਾਂ ਫਰੈਂਡ ਕਰੇਲਿਆਂ ਨੂੰ ਕੱਟ ਲਗਾ ਕੇ ਵਿੱਚੋਂ ਇਹਦੇ ਫਰੈਂਡ ਬੀ ਨਹੀਂ ਕੱਢਣੇ ਤੇ ਤੇ ਅਸੀਂ ਇਹਦੇ ਵਿੱਚ ਲਗਾ ਦਾਂਗੇ ਨਮਕ ਤੇ ਇਹਨੂੰ ਅਸੀਂ ਪੰਜ ਦਸ ਮਿੰਟ ਲਈ ਰਹਿਣ ਦੇਵਾਂਗੇ ਇਸ ਤਰ੍ਹਾਂ ਹੀ। ਆ ਦੇਖ ਸਕਦੇ ਜੇ। ਇਹਨੂੰ ਅਸੀਂ ਫਰੈਂਡ ਇੱਕ ਇੱਕ ਨੂੰ ਕਰਕੇ ਕੱਟ, ਤੇ ਹੁਣ ਮੈਂ ਤੁਹਾਨੂੰ ਕੱਟ ਕਰਕੇ ਨਮਕ ਲਾ ਕੇ ਦਿਖਾਨੀ ਆ। ਆ ਦੇਖਿਓ ਫਰੈਂਡ, ਆ ਸਾਰੇ ਕਰੇਲੇ ਮੈਂ ਕੱਟ ਕਰ ਲਏ ਨੇ, ਇਹਨਾਂ ਦੇ ਵਿੱਚ ਚੀਰ ਪਾ ਲਏ ਨੇ। ਹੁਣ ਇਹ ਨਮਕ ਲਾ ਕੇ ਅਸੀਂ ਇਹਨੂੰ ਰੱਖ ਦਵਾਂਗੇ ਤੇ ਦੂਸਰੇ ਪਾਸੇ ਅਸੀਂ ਕਰ ਲਵਾਂਗੇ ਇਹਦਾ ਤੜਕਾ ਤਿਆਰ। ਤੜਕੇ ਵਿੱਚ ਫਰੈਂਡ ਤੁਸੀਂ ਪਿਆਜ਼ ਹੀ ਲੈਣੇ, ਹੋਰ ਕੁਝ ਨਹੀਂ ਲੈਣਾ। ਇਹਦੇ ਨਾਲ ਹੀ ਸਾਡੇ ਕਰੇਲੇ ਬਹੁਤ ਜ਼ਿਆਦਾ ਸਵਾਦ ਬਣਨਗੇ। ਫਰੈਂਡ, ਅਸੀਂ ਅੱਜ ਕਰੇਲੇ ਬਣਾਵਾਂਗੇ ਚੁੱਲ੍ਹੇ ਤੇ। ਆ ਦੇਖ ਸਕਦੇ ਜੀ ਫਰੈਂਡ, ਅਸੀਂ ਤੇਲ ਲੈ ਲਿਆ ਏ ਜਿੰਨਾ ਕੁ ਸਾਨੂੰ ਜ਼ਰੂਰਤ ਹੈ, ਕਿਉਂਕਿ ਅਸੀਂ ਕਰੇਲੇ ਤਲਣੇ ਆ, ਜਿਸ ਤਰ੍ਹਾਂ ਅਸੀਂ ਪਕੌੜੇ ਤਲਦੇ ਆ ਨਾ। ਆ ਦੇਖੋ, ਦੇਖ ਸਕਦੇ ਜੇ ਮੈਂ ਤੜਕਾ ਵੀ ਤਿਆਰ ਕਰ ਲਿਆ, ਇਹਨੂੰ ਕੁੱਟ ਲਿਆ ਏ। ਤੇ ਇੱਧਰ ਸਾਡੇ ਬੇਸਿਕ ਮਸਾਲੇ ਜਿਹੜੇ ਅਸੀਂ ਯੂਜ਼ ਕਰਨੇ ਹਨ। ਤੇਲ ਸਾਡਾ ਹੋ ਚੁੱਕਾ ਹੈ ਗਰਮ। ਇਹਨੂੰ ਟਾਈਮ ਜ਼ਿਆਦਾ ਨਹੀਂ ਲੱਗਦਾ, ਜਲਦੀ ਬਣ ਜਾਂਦੇ ਨੇ ਇਹ। ਇਹਦੇ ਨਾਲ ਮਸਾਲਾ ਵੀ ਬਾਅਦ ਚੋਂ ਸਟਫਿੰਗ ਬਹੁਤ ਵਧੀਆ ਰਹਿੰਦੀ, ਬਾਹਰ ਨਹੀਂ ਨਿਕਲਦੀ। ਤੇ ਅਸੀਂ ਜਲਦੀ, ਜੇ ਸਾਨੂੰ ਜਲਦੀ ਹੈ ਤੇ ਅਸੀਂ ਇਸ ਤਰੀਕੇ ਨਾਲ ਕਰੇਲੇ ਬਣਾ ਸਕਦੇ ਹਾਂ। ਦੇਖ ਸਕਦੇ ਤੁਸੀਂ ਫਰੈਂਡ, ਜਿੰਨੇ ਕੁ ਵਿੱਚ ਤੇਲ ਦੇ ਡਿਪ ਹੁੰਦੇ ਓਨੇ ਕੁ ਅਸੀਂ ਪਾ ਕੇ ਇਹਨੂੰ ਅਸੀਂ ਤਲ ਲਵਾਂਗੇ। ਨਾਲ ਦੀ ਨਾਲ ਇਹਨੂੰ ਹਿਲਾਵਾਂਗੇ ਇਸ ਤਰ੍ਹਾਂ ਕਰਕੇ। ਫਰੈਂਡ, ਤੁਸੀਂ ਦੇਖ ਸਕਦੇ ਇੰਨੇ ਕੁ ਪਏ, ਦੋ ਕੁ ਪਰਾਗੇ ਹੋਏ ਸੀ, ਜ਼ਿਆਦਾ ਨਹੀਂ। ਅਤੇ ਫਰੈਂਡ, ਮੈਂ ਨਾਲੇ ਬਹੁਤ ਦਿਨ ਬਾਅਦ ਵੀਡੀਓ ਪਾਈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ।
ਆਹ ਦੇਖ ਸਕਦੇ ਜੀ ਫਰੈਂਡ, ਇਹਨੂੰ ਅਸੀਂ ਨਾਲ ਨਾਲ ਹਿਲਾ ਕੇ ਤੇ ਇਹਨੂੰ ਅਸੀਂ ਤਲ ਲਵਾਂਗੇ। ਜਦੋਂ ਇਹਦਾ ਪਾਸਾ ਚੇਂਜ ਕਰ ਦਾਂਗੇ। ਇੱਧਰ ਦੇਖ ਸਕਦੇ ਜੀ ਫਰੈਂਡ, ਕਰੇਲੇ ਸਾਡੇ ਐਨ ਬਿਲਕੁਲ ਹੀ ਤਲੇ ਜਾ ਚੁੱਕੇ ਨੇ, ਭੁੱਜ ਚੁੱਕੇ ਨੇ। ਇਹਨੂੰ ਅਸੀਂ ਛਾਨਣੀ ਰਾਹੀਂ ਬਾਹਰ ਕੱਢ ਲਵਾਂਗੇ, ਨਾਲ ਬੀ ਵੀ ਕੱਢ ਦੇਵਾਂਗੇ। ਬੀ ਜਿਹੜੇ ਫਰੈਂਡ ਐਕਸਟਰਾ ਹੁੰਦੇ ਉਹ ਆਪ ਹੀ ਨਿਕਲ ਜਾਂਦੇ ਨੇ। ਤੁਸੀਂ ਵੀ ਇਹ recipe ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਦੱਸਣਾ। ਬਹੁਤ ਜ਼ਿਆਦਾ ਸਵਾਦ ਬਣਦੇ ਹਨ ਤੇ ਕੌੜੇ ਤਾਂ ਬਿਲਕੁਲ ਨਹੀਂ ਬਣਦੇ। ਜਿਸ ਨੂੰ ਔਖੇ ਲੱਗਦੇ ਨੇ ਉਹ ਜ਼ਰੂਰ ਇਹ ਤਰੀਕਾ ਅਪਣਾਵੇ। ਆਹ ਦੇਖ ਸਕਦੇ ਜੀ ਫਰੈਂਡ, ਇੱਕ ਪਰਾਗਾ ਸਾਡਾ ਨਿਕਲ ਚੁੱਕਿਆ। ਹੁਣ ਅਸੀਂ ਸੈਕਿੰਡ ਜਿੰਨੇ ਰਹਿੰਦੇ ਨੇ, ਬਸ ਦੋ 'ਚ ਸਾਰੇ ਪੈ ਜਾਣੇ ਆ, ਤੇ ਜੇ ਹੋਰ ਵੀ ਹੁੰਦੇ ਤਾਂ ਉਹ ਵੀ ਪੈ ਜਾਣੇ, ਪਰ ਇੰਨੇ ਕੁ ਹੀ ਦੋ ਕੁ ਕਿਲੋ। ਨਾਲ ਥੋੜ੍ਹੇ ਜਿਹੇ ਫਰੈਂਡ ਅਸੀਂ ਪਿਆਜ਼ ਉਸ ਤਰ੍ਹਾਂ ਹੀ ਪਾਵਾਂਗੇ ਸਬੂਤੇ, ਉਹ ਬੜੇ ਸਵਾਦ ਲੱਗਦੇ ਨੇ, ਤੇ ਉਹ ਵੀ ਅਸੀਂ ਨਾਲ ਹੀ ਤਲ ਲਵਾਂਗੇ। ਆ ਦੇਖ ਸਕਦੇ ਜੀ ਤੁਸੀਂ, ਗੈਸ ਬਿਲਕੁਲ ਅੱਗ ਤੇਜ਼ ਨਹੀਂ ਹੋਣੀ ਚਾਹੀਦੀ, ਨਾ ਮੱਠੀ ਹੋਣੀ ਚਾਹੀਦੀ ਹੈ, ਠੀਕ ਠੀਕ ਹੋਣੀ ਚਾਹੀਦੀ ਹੈ, ਜੋ ਸਾਡੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਸੇਕ ਲੱਗ ਚੁੱਕੇ। ਅੱਗੇ ਵੀ ਫਰੈਂਡ ਮੈਂ recipe ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਉਦੋਂ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਉਹ ਵੀ ਤੁਸੀਂ ਦੇਖ ਸਕਦੇ ਜੀ, ਤੇ ਇਹ ਵੀ ਫੁੱਲ ਵਾਚ ਕਰਿਓ। ਆ ਦੇਖ ਸਕਦੇ ਜੀ ਫਰੈਂਡ, ਇਹ ਵੀ ਸਾਡਾ ਪਰਾਗਾ ਹੋ ਚੁੱਕਾ ਹੈ। ਹੁਣ ਬਸ ਇੰਨਾ ਕੁ ਕੰਮ ਹੈ, ਮਸਾਂ ਹੀ ਵੀਹ ਕੁ ਮਿੰਟ ਲੱਗੇ ਸੀ ਸਾਨੂੰ ਦੋਵਾਂ ਕਰੇਲਿਆਂ ਨੂੰ ਤਲਦੇ ਹੋਏ। ਹੁਣ ਅਸੀਂ ਸਾਰੇ ਕਰੇਲੇ ਕੱਢ ਲਾਂਗੇ ਵਿੱਚੋਂ। ਕੜਾਹੀ ਦਾ ਜਿਹੜਾ ਫਰੈਂਡ ਤੇਲ ਹੁਣ ਇਹ 'ਚ ਜ਼ਿਆਦਾ ਏ, ਇਹ ਅਸੀਂ ਇੰਨਾ ਤੇਲ ਨਹੀਂ ਵਰਤਣਾ। ਬਾਕੀ ਤੇਲ ਫਰੈਂਡ ਅਸੀਂ ਕੱਢ ਦਾਂਗੇ, ਥੋੜ੍ਹਾ ਜਿਹਾ ਹੀ ਅਸੀਂ ਰਹਿਣ ਦੇਣਾ। ਇਹਦੇ ਵਿੱਚ ਅਸੀਂ ਭੁੰਨਾਂਗੇ ਹੁਣ ਤੜਕਾ। ਵਾਧੂ ਤੇਲ ਅਸੀਂ ਸਾਰਾ ਹੀ ਕੱਢ ਲਵਾਂਗੇ ਬਾਹਰ, ਨਾਲ ਹੀ ਬੀ ਹੈ ਜਿਹੜੇ ਉਹ ਵੀ ਕੱਢ ਲਵਾਂਗੇ। ਆਹ ਦੇਖਿਓ ਫਰੈਂਡ, ਸਿਰਫ ਇੰਨੇ ਕੁ ਤੇਲ 'ਚ ਅਸੀਂ, ਕਿਉਂਕਿ ਅਸੀਂ ਕਰੇਲੇ ਆਲਮੋਸਟ ਤੇਲ 'ਚ ਤਲੇ ਹੋਏ ਨੇ, ਸਾਨੂੰ ਜ਼ਿਆਦਾ ਤੇਲ ਦੀ ਲੋੜ ਨਹੀਂ ਹੈ। ਬਿਲਕੁਲ ਇੰਨੇ ਕੁ ਤੇਲ 'ਚ ਫਰੈਂਡ। ਇਹਦੇ ਵਿੱਚ ਅਸੀਂ ਫਰੈਂਡ ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਗ੍ਰਾਈਂਡ ਕੀਤਾ ਹੋਇਆ ਹੈ, ਤੇ ਤੁਸੀਂ ਕੂੰਡੇ ਡੰਡੇ ਵੀ ਕੁੱਟ ਸਕਦੇ ਜੇ, ਤੇ ਜ਼ਿਆਦਾ ਮਿਕਸੀ 'ਚ ਨਹੀਂ ਕਰਨਾ, ਉਹਦੇ ਨਾਲ ਜ਼ਿਆਦਾ ਹੋ ਜਾਂਦਾ ਹੈ। ਇਹ ਮੈਂ ਨਾ ਗ੍ਰਾਈਂਡਰ ਨਾਲ ਹੀ ਗ੍ਰਾਈਂਡ ਕੀਤੇ ਸੀ ਵਿੱਚ ਹੀ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਤੜਕੇ ਨੂੰ, ਜਿੰਨਾ ਤੱਕ ਤੜਕਾ ਸਾਡਾ ਤੇਲ ਨਾ ਛੱਡ ਦੇਵੇ। ਨਾਲ ਦੀ ਨਾਲ ਅਸੀਂ ਹਿਲਾਉਂਦੇ ਜਾਵਾਂਗੇ।
ਹੁਣ ਫਰੈਂਡ ਇਹਦੇ ਵਿੱਚ ਪਾ ਦੇਵਾਂਗੇ ਅਸੀਂ ਬੇਸਿਕ ਮਸਾਲੇ, ਹਲਦੀ, ਨਮਕ ਸਵਾਦ ਅਨੁਸਾਰ, ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ, ਬਿਲਕੁਲ ਥੋੜ੍ਹੀ ਜਿਹੀ ਪਾਇਓ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦਾਂਗੇ। ਇਹਨੂੰ ਅਸੀਂ ਤੜਕੇ ਨੂੰ ਭੁੰਨਾਂਗੇ ਜਿੰਨਾ ਤੱਕ ਤੜਕਾ ਸਾਡਾ ਤੇਲ ਨਹੀਂ ਛੱਡ ਦਿੰਦਾ। ਐਨ ਜਿਸ ਤਰ੍ਹਾਂ ਅਸੀਂ ਕੜਾਹ ਬਣਾਈਦਾ ਤੇ ਐਨ ਅਲੱਗ ਹੋ ਜਾਂਦਾ ਨਾ, ਇਸ ਤਰ੍ਹਾਂ ਦੇਖ ਸਕਦੇ ਫਰੈਂਡ ਆਪ, ਬਿਲਕੁਲ ਤੜਕਾ ਸਾਡਾ ਭੁੱਜ ਚੁੱਕਾ ਹੈ ਕੜਾਹੀ ਦੇ। ਹੁਣ ਇਹਨੂੰ ਨਾ ਅਸੀਂ ਇੱਕ ਥਾਲੀ 'ਚ ਪਾ ਲਵਾਂਗੇ ਤਾਂ ਜੇ ਇਹ ਠੰਡਾ ਹੋ ਜਾਵੇ। ਇਹਦੇ ਨਾਲ ਫਰੈਂਡ ਅਸੀਂ ਹੁਣ ਭਰਨੇ ਆ ਕਰੇਲੇ। ਆ ਦੇਖ ਸਕਦੇ ਜੇ, ਆ ਮਸਾਲਾ ਅਸੀਂ ਕੱਢ ਲਿਆ ਇੱਕ ਪਲੇਟ 'ਚ, ਇਹਨੂੰ ਥੋੜ੍ਹਾ ਜਿਹਾ ਖਿਲਾਰ ਲਿਆ ਤਾਂ ਠੰਡਾ ਹੋ ਜਾਵੇ। ਤੇ ਕੜਾਹੀ ਫਰੈਂਡ ਅਸੀਂ ਫਿਰ ਚੁੱਲ੍ਹੇ ਤੇ ਰੱਖ ਦੇਵਾਂਗੇ, ਥੋੜ੍ਹਾ ਜਿਹਾ ਇੱਕ ਚਮਚ ਦੇ ਕਰੀਬ ਦੋ ਦੇ ਤੇਲ ਪਾਵਾਂਗੇ, ਬਿਲਕੁਲ ਹੀ ਥੋੜ੍ਹਾ ਜਿਹਾ। ਹੁਣ ਇਹਦੇ ਵਿੱਚ ਫਰੈਂਡ ਅਸੀਂ ਨਾ ਕਰੇਲੇ ਵੀ ਸਾਡੇ ਠੰਡੇ ਹੋ ਗਏ ਤੇ ਮਸਾਲਾ ਵੀ ਹੋ ਗਿਆ ਜਿਹੜਾ ਅਸੀਂ ਬਣਾਇਆ, ਉਹਨੂੰ ਨਾ ਅਸੀਂ ਕਰੇਲਿਆਂ 'ਚ ਭਰ ਭਰ ਕੇ ਤੇ ਕੜਾਹੀ 'ਚ ਰੱਖ ਕੇ ਪੰਜ ਮਿੰਟ ਦਾ ਸੇਕ ਦਵਾਵਾਂਗੇ ਤੇ ਕਰੇਲੇ ਸਾਡੇ ਬਣ ਕੇ ਹੋ ਜਾਣਗੇ ਤਿਆਰ। ਆ ਦੇਖਿਓ ਫਰੈਂਡ, ਇਸ ਤਰ੍ਹਾਂ ਨਾਲ ਨਾਲ ਭਰ ਭਰ ਕੇ ਅਸੀਂ ਕੜਾਹੀ 'ਚ ਰੱਖੀ ਜਾਵਾਂਗੇ। ਤੁਹਾਨੂੰ ਦੱਸਦੀ ਹਾਂ ਮੈਂ ਇਸ ਤਰ੍ਹਾਂ, ਆ ਦੇਖ ਸਕਦੇ ਜੇ, ਇਹਦਾ ਫਰੈਂਡ ਮਸਾਲਾ ਨਹੀਂ ਨਾ ਨਿਕਲਦਾ ਇਹ ਤਰੀਕਿਆਂ ਨਾਲ। ਆ ਦੇਖ ਸਕਦੇ, ਇਸ ਤਰ੍ਹਾਂ ਇੱਕ ਕਰੇਲੇ ਜਿਹੜੇ ਪਿਆਜ਼ ਅਸੀਂ ਭੁੰਨੇ ਸੀ ਉਹ ਵੀ ਵਿੱਚ ਪਾ ਦਾਂਗੇ। ਇੰਨੇ ਨਾਲ ਸਾਡੀ recipe ਬਣ ਕੇ ਹੋ ਜਾਏਗੀ ਤਿਆਰ ਤੇ ਬਹੁਤ ਜ਼ਿਆਦਾ ਸਵਾਦ ਬਣਦੇ ਨੇ, ਜਲਦੀ ਖਰਾਬ ਵੀ ਨਹੀਂ ਹੁੰਦੇ। ਤੁਸੀਂ ਇਹਨੂੰ ਦੋ ਦਿਨ ਲਈ ਸਟੋਰ ਕਰਕੇ ਰੱਖ ਵੀ ਸਕਦੇ ਜੇ, ਅਚਾਰ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਜੇ। ਬਹੁਤ ਵਧੀਆ recipe ਹੈ, ਤੁਸੀਂ ਵੀ ਟਰਾਈ ਜ਼ਰੂਰ ਕਰਨਾ। ਤੇ ਮਿਲਦੇ ਹਾਂ ਫਰੈਂਡ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਦਿਨਾਂ ਬਾਅਦ ਤੁਹਾਡੇ 'ਚ ਅਸੀਂ ਅੱਜ ਆਏ, ਕੋਈ ਮਿਸ ਹੈਪਨਿੰਗ ਹੋ ਗਈ ਸੀ ਜਿਸ ਦਾ ਕਰਕੇ ਅਸੀਂ ਵੀਡੀਓ ਨਹੀਂ ਬਣਾਈ। ਉਹ ਵੀ ਤੁਹਾਨੂੰ ਦੱਸਾਂਗੇ ਕਿ ਨੈਕਸਟ ਵੀਡੀਓ 'ਚ, ਦੇਖਿਓ ਜ਼ਰੂਰ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਠੀਕ ਹੈ ਫਰੈਂਡ ਫਰੈਂਡ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। Bye bye.